ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਵੀ ਜਿਹੜੇ ਹਾਲਾਤ ਆ ਉਹ ਬਹੁਤ ਭਿਆਨਕ ਬਣੇ ਹੋਏ ਨੇ ਤੇ ਹੜ੍ਹ ਪੀੜਤਾਂ ਦੀ ਜਿਹੜੀ ਹਾਲਤ ਆ ਬਹੁਤ ਹੀ ਬਦ ਬਦਤਰ ਬਣ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਵੀ ਹੜ੍ਹ ਪੀੜਤਾਂ ਦੀ ਸੇਵਾ ਬਖਸ਼ੀ ਆ ਲੋਕਾਂ ਦੇ ਸਹਿਯੋਗ। ਤੇ ਮੈਂ ਬੇਨਤੀ ਕਰਦਾ ਬਈ ਹੜ੍ਹ ਪੀੜਤਾਂ ਦੀ ਸੇਵਾ ਜਾਰੀ ਆ, ਡਾਕਟਰਾਂ ਦੀ ਸਲਾਹ ਨਾਲ ਤੇ ਸੀਨੀਅਰ ਡਾਕਟਰਾਂ ਦੀ ਹਦਾਇਤ ਤੇ ਹੜ੍ਹ ਪੀੜਤ ਜਿਹੜੇ ਲੋਕ ਆ ਉਹਨਾਂ ਤੱਕ ਦਵਾਈਆਂ ਪੁੱਜਦੀਆਂ ਕੀਤੀਆਂ ਜਾ ਸਕਦੀਆਂ, ਜਿਨ੍ਹਾਂ ਵਿੱਚ ਖਾਰਸ਼ ਦੀਆਂ ਮਲਮਾਂ ਨੇ, ਦਰਦ ਨਿਵਾਰਕ ਦਵਾਈਆਂ ਨੇ, ਬੁਖਾਰ ਦੀਆਂ ਦਵਾਈਆਂ ਨੇ, ਮਲਮ ਪੱਟੀ ਵਗੈਰਾ ਹੋਰ ਬੇਸਿਕ ਦਵਾਈਆਂ ਜਿਹੜੀਆਂ ਜ਼ਰੂਰੀ ਹੁੰਦੀਆਂ ਨੇ ਉਹ ਪੁੱਜਦੀਆਂ ਕੀਤੀਆਂ ਜਾ ਸਕਦੀਆਂ। ਤੇ ਇਹ ਜਿਹੜੀ ਸੇਵਾ ਇਹ ਬਹੁਤ ਲੰਬਾ ਸਮਾਂ ਮੈਂ ਪਰਮਾਤਮਾ ਦੀ ਕਿਰਪਾ ਨਾਲ ਜਾਰੀ ਰੱਖੂੰਗਾ, ਕਿਉਂਕਿ ਹਜੇ ਤਾਂ ਪਾਣੀ ਚੜ੍ਹਿਆ ਹੋਇਆ, ਪਾਣੀ ਨੇ ਉਤਰਨਾ ਤੇ ਉਤਰਨ ਤੋਂ ਬਾਅਦ ਵੀ ਉੱਥੇ ਹਾਲਾਤ ਹੋਰ ਵੀ ਵਿਗੜਨੇ ਨੇ। ਤੇ ਮੈਂ ਆਪ ਜੀ ਨੂੰ ਵੀ ਬੇਨਤੀ ਕਰਦਾ ਵੀ ਜੇ ਕਿਸੇ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ ਤਾਂ ਤੁਸੀਂ ਮੈਨੂੰ ਖਾਰਸ਼ ਦੀਆਂ ਮਲਮਾਂ ਲੈ ਕੇ ਦੇ ਸਕਦੇ ਹੋ। ਉਹਦਾ ਕਾਰਨ ਹੈ ਵੀ ਹੱਥ ਪੈਰ ਪਾਣੀ ਦੇ ਨਾਲ ਉਹਨਾਂ ਲੋਕਾਂ ਦੇ ਖਰਾਬ ਹੋ ਜਾਂਦੇ ਆ, ਉਹਨਾਂ ਨੂੰ ਜ਼ਰੂਰਤ ਆ ਬੁਖਾਰ ਦੀ ਦਵਾਈ ਤੇ ਜਾਂ ਤੁਸੀਂ ਦਰਦ ਨਿਵਾਰਕ ਵਧੀਆ ਜੈਲ ਜਿਹਨੂੰ ਕਹਿੰਦੇ ਆ ਵੀ ਆਪਾਂ, ਇਸ ਤੋਂ ਇਲਾਵਾ ਜਿਹੜੀ ਦਰਦਾਂ ਵਾਲੀ ਜਿਹਨੂੰ ਜੈਲ ਕਹਿ ਦਿੰਦੇ ਆ, ਦਰਦਾਂ ਵਾਲੀ ਮਲਮ, ਉਹਨਾਂ ਦੀ ਵੀ ਜ਼ਰੂਰਤ ਆ। ਤੇ ਜਿਹੜੀਆਂ ਬੇਸਿਕ ਦਵਾਈਆਂ ਉੱਥੇ ਸਾਰੀਆਂ ਹੀ ਚਾਹੀਦੀਆਂ ਨੇ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਬਈ ਆਪਾਂ ਹੜ੍ਹ ਪੀੜਤਾਂ ਦਾ ਦਰਦ ਵੰਡਾਈਏ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਹੜ੍ਹਾਂ ਦੀ ਪੀੜਾ ਸਹਿਣੀ ਆ ਤੇ ਆਪਾਂ ਉਹਨਾਂ ਦੀ ਸੇਵਾ ਕਰਨੀ ਆ। ਆਪਣੇ ਭਰਾ ਨੇ, ਆਪਣੇ ਨਾਲ ਦੇ ਨੇ, ਉਹਨਾਂ ਤੇ ਬਿਪਤਾ ਆਪਣੇ ਤੇ ਵੀ ਪੈ ਸਕਦੀ ਆ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਸੇਵਾ ਦੇ ਵਿੱਚ ਹਿੱਸਾ ਪਾਓ ਤੇ ਤੁਹਾਡਾ ਇਹ ਜਿਹੜੀ ਦਿੱਤੀ ਦਵਾਈ ਆ ਉਹਨਾਂ ਤੱਕ ਪੁੱਜਦੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।